Birkamal ਜੀ, ਇੱਕ ਨਾ ਅੱਜ ਕੱਲ੍ਹ Visitor Visa ਤੇ ਭੇਜਣ ਵਾਲਾ ਕੰਮ ਬੜਾ ਚੱਲ ਪਿਆ। ਬਹੁਤ ਸਾਰੇ ਏਜੰਟ ਜਿਹੜੇ ਉਹ Visitor Visa ਤੇ ਬੰਦਾ ਭੇਜ ਦਿੰਦੇ ਆ, ਕਹਿੰਦੇ ਕੋਈ ਨਹੀਂ, ਉੱਥੇ ਜਾ ਕੇ ਤੇਰਾ ਵੀਜ਼ਾ ਕਨਵਰਟ ਕਰਵਾ ਲਵਾਂਗੇ। ਇਹ ਤਰੀਕਾ ਗਲਤ ਹੈ, ਸਹੀ ਹੈ, ਸਸਤਾ ਹੈ ਜਾਂ ਮਹਿੰਗਾ ਹੈ?
ਇਹ ਤਰੀਕਾ ਬਿਲਕੁਲ ਗਲਤ ਹੈ ਜੀ। ਜਿਹੜਾ Visitor Visa ਮਤਲਬ ਕੋਈ ਵੀ ਕੰਟਰੀ ਦਿੰਦੀ ਆ, ਉਹ ਆਪਣੇ ਕੰਟਰੀ ਦੇ ਵਿੱਚ ਆਉਣ ਦੇ ਲਈ, ਘੁੰਮਣ ਫਿਰਨ ਦੇ ਲਈ ਦਿੱਤਾ ਜਾਂਦਾ ਆ, ਨਾ ਕਿ ਵਰਕ ਵੀਜ਼ਾ ਹੁੰਦਾ ਆ ਉਹ। ਉਹਦੇ ਵਿੱਚ ਕੀ ਆ ਕਿ ਕਰੋਨਾ ਤੋਂ ਬਾਅਦ ਮਤਲਬ ਜਦੋਂ ਸਾਰੀ ਕੰਟਰੀਆਂ ਦੇ ਵਿੱਚ ਇੱਕ ਮੈਨ ਪਾਵਰ ਦੀ ਬਹੁਤ ਘਾਟ ਹੋਈ ਤੇ ਕੰਪਨੀਆਂ ਦੇ ਕੋਲ ਵਰਕਰਸ ਨਾ ਮਿਲਣ ਕਰਕੇ ਕੰਪਨੀ ਨੇ ਆਪਣੇ ਡਰਾਈਵਰ ਨੂੰ, ਆਪਣੇ ਮੈਨੇਜਰ ਨੂੰ, ਹਰ ਇੱਕ ਬੰਦੇ ਨੂੰ ਕਹਿ ਦਿੱਤਾ ਵੀ ਸਾਨੂੰ ਬਈ ਡਰਾਈਵਰਸ ਦੀ ਜਾਂ ਸਾਨੂੰ ਕਿਸੇ ਆਹ ਕੈਟਾਗਰੀ ਦੀ ਲੋੜ ਹੈ ਤੇ ਸਾਨੂੰ ਉਹ ਬੰਦੇ ਲਿਆ ਕੇ ਦਿਓ। ਉਸ ਦੇ ਵਿੱਚ ਕੀ ਹੋਇਆ ਵਾ ਕਿ ਕੁਝ ਇਹੋ ਜਿਹੇ ਨਵੇਂ ਬੰਦੇ ਜਿਹੜੇ ਇਸ ਇੰਡਸਟਰੀ ਦੇ ਵਿੱਚ ਆਏ, ਜੋ ਬੈਕਗਰਾਉਂਡ ਜਾਣਦੇ ਵੀ ਨਹੀਂ ਸਨ, ਉਹਨਾਂ ਨੇ ਉੱਥੋਂ ਫੋਨ ਕਰਕੇ ਆਪਣੇ ਰਿਸ਼ਤੇਦਾਰਾਂ ਨੂੰ ਵਿਜ਼ਿਟ ਵੀਜ਼ੇ ਤੇ ਸੱਦ ਲਿਆ, ਫਿਰ ਉਹਨਾਂ ਨੂੰ ਆਪਣੇ ਕੋਲ ਰੱਖਿਆ, ਕਦੀ ਉਹਨਾਂ ਦੀ ਇਹ ਕਿਸੇ ਕੰਪਨੀ 'ਚ ਇੰਟਰਵਿਊ ਕਰਾ, ਕਦੀ ਕਿਸੇ ਕੰਪਨੀ 'ਚ ਇੰਟਰਵਿਊ ਕਰਾ। ਬਹੁਤ ਸਾਰੇ ਲੋਕ ਉੱਥੇ ਜਾ ਕੇ ਖੱਜਲ ਖੁਆਰ ਹੋਏ, ਕਈ ਲੋਕ ਵਿਚਾਰੇ ਵਾਪਸ ਮੁੜ ਕੇ ਆਏ, ਕਈ ਬੰਦੇ ਉੱਥੇ ਓਵਰਸਟੇ ਹੋਏ। ਓਵਰਸਟੇ ਹੋਣ ਕਰਕੇ ਕੰਟਰੀ ਨੇ ਉਹਨਾਂ ਨੂੰ ਬੈਨ ਵੀ ਲਾ ਦਿੱਤਾ, ਉਹ ਦੁਬਾਰਾ ਉਸ ਕੰਟਰੀ 'ਚ ਜਾ ਵੀ ਨਹੀਂ ਸਕਦੇ ਤੇ ਹੁਣ ਉਹ ਦੁਬਾਰਾ ਹੋਰ ਕਿਸੇ ਕੰਟਰੀ ਦੇ ਵਿੱਚ, ਮਿਡਲ ਈਸਟ ਦੇ ਵਿੱਚ ਵੀ ਮੂਵ ਨਹੀਂ ਹੋ ਸਕਦੇ ਤੇ ਉਹਨਾਂ ਨੂੰ ਵਾਪਸ ਆਉਣਾ ਪਿਆ। ਉਹ ਜਿਹੜੇ ਕੁਝ ਅਨਰਜਿਸਟਰਡ ਏਜੰਟਸ ਨੇ ਇਹ ਕੰਮ ਕੀਤਾ, ਉਹਨਾਂ ਦੀ ਵਜ੍ਹਾ ਨਾਲ ਬਦਨਾਮੀ ਉਹ ਸਾਰਿਆਂ ਨੂੰ ਝੱਲਣੀ ਪਈ।